ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਭਾਈ ਜਹਾਜ਼ ਇਹ ਤੁਹਾਡਾ ਜਹਾਜ਼ ਆ, ਤੁਸੀਂ ਲੋਕਾਂ ਨੇ ਮੈਨੂੰ ਬਾਨਵੇਂ ਐਮ ਐਲ ਏ ਦਿੱਤੇ ਆ, ਮੁੱਖ ਮੰਤਰੀ ਬਣਾਇਆ, ਤੇ ਜਹਾਜ਼ ਅੱਜ ਮੈਂ ਤੁਹਾਡੇ ਹਵਾਲੇ ਕਰਕੇ ਜਾਂਦਾ, ਤੁਹਾਡੇ ਲਈ ਹੈ ਕਿ ਤੁਸੀਂ ਮੈਨੂੰ ਦਿੱਤਾ ਸੀ, ਅੱਜ ਮੈਂ ਤੁਹਾਨੂੰ ਜਹਾਜ਼ ਦੇ ਕੇ ਜਾ ਰਿਹਾ। ਇਹ ਜਿੰਨਾ ਚਿਰ ਕੰਮ ਨਹੀਂ ਸਿਰੇ ਲੱਗਦਾ, ਕੰਮ ਸਾਰਾ ਨਹੀਂ ਨਿਬੜਦਾ, ਉਨਾ ਚਿਰ ਜਹਾਜ਼ ਤੁਹਾਡੀ ਸੇਵਾ ਦੇ ਵਿੱਚ ਰਹੂਗਾ, ਰਾਸ਼ਨ ਪਾਣੀ ਸਾਰਾ ਕੁਛ ਇਸ 'ਤੇ ਆਉਂਦਾ ਜਾਂਦਾ ਰਹੂਗਾ। ਪਰ ਦੇਖਦੇ ਹਾਂ ਹੁਣ ਜਹਾਜ਼ ਹੈ ਕਿੱਥੇ ਹੈ, ਕਿ ਰਾਸ਼ਨ ਦੇ ਨਾਲੋਂ ਜ਼ਿਆਦਾ ਮਤਲਬ ਕਿ ਹੈਲੀਕਾਪਟਰ ਦਾ ਜਿਹੜਾ ਤੇਲ ਹੈ ਉਹ ਮਹਿੰਗਾ ਪੈਂਦਾ ਕਿ ਜਿਹੜੇ ਇਹਨਾਂ ਦੇ ਵੱਡੇ ਆਕਾ ਨੇ ਉਹਨਾਂ ਦਾ ਹੁਕਮ ਆ ਚੁੱਕਿਆ, ਭਾਈ ਮੈਨੂੰ ਤਾਂ ਜਹਾਜ਼ ਦੀ ਆਦਤ ਪੈ ਚੁੱਕੀ ਹੈ, ਗੱਡੀਆਂ ਗੁੱਡੀਆਂ 'ਤੇ ਆਉਣਾ ਜਾਣਾ ਬਹੁਤ ਔਖਾ ਹੈ, ਕਿ ਜਲਦੀ ਜਹਾਜ਼ ਫਿਰ ਵਾਪਸ ਮੰਗਾਓ। ਹੁਣ ਜਹਾਜ਼ ਕਿਤੇ ਪਾਸੇ ਦਿਖ ਨਹੀਂ ਰਿਹਾ। ਜਿਹੜਾ ਪਹਿਲਾ ਸਮਾਨ ਵੀ ਦਿੱਤਾ ਉਹ ਚੰਗੀ ਤਰ੍ਹਾਂ ਪੈਕਿੰਗ ਨਹੀਂ ਕੀਤਾ ਹੋਇਆ, ਕਿੰਨੇ ਹੀ ਮਤਲਬ ਗੱਟੇ ਜਿਹੜੇ ਸਿੱਟੀ ਗਏ ਆ ਸਿੱਧਾ, ਉਹ ਕੋਈ ਪਾਟੀ ਗਿਆ, ਕੋਈ ਐਂ ਮੰਨ ਲਓ ਦੋ ਚਾਰ ਦਿਨਾਂ ਬਾਅਦ ਮਿਲਿਆ ਗੱਟੇ, ਆਟਾ ਗੁੰਨਾ ਗਣਾਇਆ ਮਿਲ ਜਾਂਦਾ ਸੀ ਵਿੱਚ ਹੀ, ਕੋਈ ਪਾਣੀ ਤਾਂ ਹੁਣ ਆਸੇ ਪਾਸੇ ਇੰਨਾ ਖੜ੍ਹੇ ਸੀ ਤਾਂ ਉਹ ਸੁੱਟ ਦਿੰਦੇ ਸੀ, ਆਟਾ ਗੁੰਨਿਆ ਗਣਾਇਆ ਮਿਲ ਜਾਂਦਾ। ਚੰਗੀ ਤਰ੍ਹਾਂ ਮਤਲਬ ਪ੍ਰੋਪਰ ਪੈਕਿੰਗ ਆ ਜਿਹੜੀ ਨਹੀਂ ਹੋਈ ਵੀ ਸੀ। ਅਤੇ ਹੁਣ ਅੱਜ ਕਿੱਥੇ ਹੈ ਭਗਵੰਤ ਮਾਨ ਸਾਹਿਬ ਦਾ ਜਹਾਜ਼, ਹੈਲੀਕਾਪਟਰ ਜਿਹੜਾ ਦਿੱਤਾ ਸੀ ਉਹ ਕਿੱਥੇ ਗਿਆ? ਤੇਲ ਮਹਿੰਗਾ ਜ਼ਿਆਦਾ ਪੈਣ ਲੱਗ ਗਿਆ, ਚੱਲਿਆ ਕਿੰਨਾ ਟਾਈਮ ਆ ਉਹ ਵੀ ਲੋਕਾਂ ਨੂੰ ਪਤਾ, ਕਿੰਨਾ ਕੁ ਸਮਾਨ ਲੋਕਾਂ ਕੋਲੇ ਪਹੁੰਚਿਆ ਉਹ ਵੀ ਲੋਕਾਂ ਨੂੰ ਪਤਾ ਹੈ।